ਭਾਜਪਾ ਨੇ ਦਿੱਲੀ 'ਚ ਮੁੱਖ ਮੰਤਰੀ ਦੇ ਨਾਮ ਤੋਂ ਪਰਦਾ ਹਟਾ ਦਿੱਤਾ ਹੈ। ਅੱਜ ਦੇਰ ਸ਼ਾਮ ਵਿਧਾਇਕ ਦਲ ਦੀ ਮੀਟਿੰਗ 'ਚ rekha gupta ਦੇ ਨਾਮ ਤੇ ਮੋਹਰ ਲੱਗ ਗਈ ਹੈ। ਦਿੱਲੀ ਦੀ ਸ਼ਾਲੀਮਾਰ ਬਾਗ ਸੀਟ ਤੋਂ ਪਹਿਲੀ ਵਾਰ ਵਿਧਾਇਕ ਬਣੀ rekha gupta ਦਿੱਲੀ ਦੀ ਅਗਲੀ ਮੁੱਖ ਮੰਤਰੀ ਹੋਵੇਗੀ। ਵੱਡੇ ਵੱਡੇ ਨਾਵਾਂ ਨੂੰ ਪਿੱਛੇ ਛੱਡਦਿਆਂ ਭਾਜਪਾ ਦੀ ਹਾਈ ਕਮਾਨ ਨੇ ਇੱਕ ਮਹਿਲਾ ਚਿਹਰੇ ਤੇ ਦਾਅ ਲਗਾਇਆ ਹੈ ਤੇ ਵੈਸ਼ਿਆ ਸਮਾਜ ਨਾਲ ਸੰਬੰਧਿਤ rekha gupta ਨੂੰ ਮੁੱਖ ਮੰਤਰੀ ਬਣਾਉਣ ਦਾ ਫੈਸਲਾ ਕੀਤਾ। ਹੁਣ ਵੀਰਵਾਰ ਨੂੰ ਰਾਮਲੀਲਾ ਮੈਦਾਨ 'ਚ ਉਹ ਦਿੱਲੀ ਦੀ ਚੌਥੀ ਮਹਿਲਾ ਮੁੱਖ ਮੰਤਰੀ ਵਜੋਂ ਸਹੁੰ ਚੁੱਕਣਗੇ। 8 ਫਰਵਰੀ ਨੂੰ ਹੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਸਨ ਤੇ ਉਸ ਤੋਂ ਬਾਅਦ ਤੋਂ ਹੀ ਮੁੱਖ ਮੰਤਰੀ ਦੇ ਨਾਮ ਤੇ ਵੱਖ-ਵੱਖ ਤਰ੍ਹਾਂ ਦੀਆਂ ਅਟਕਲਾਂ ਲਾਈਆਂ ਜਾ ਰਹੀਆਂ ਸਨ। ਇਸ ਦੀ ਵਜ੍ਹਾ ਇਹ ਸੀ ਕਿ ਪਾਰਟੀ ਨੇ ਦਿੱਲੀ ਦੇ ਮੁੱਖ ਮੰਤਰੀ ਦਾ ਨਾਮ ਫਾਈਨਲ ਕਰਨ ਤੋਂ ਪਹਿਲਾਂ ਹਰ ਤਰ੍ਹਾਂ ਦੇ ਸਮਾਜਿਕ ਤੇ ਰਾਜਨੀਤਿਕ ਸਮੀਕਰਨ ਤੇ ਵਿਚਾਰ ਕੀਤਾ ਤੇ ਫਿਰ ਆਖਰੀ ਫੈਸਲਾ ਲਿਆ, ਜਿਸ ਦੇ ਨਾਲ ਹੀ 27 ਸਾਲ ਬਾਅਦ ਭਾਜਪਾ ਨੇ ਦਿੱਲੀ ਦੀ ਮੁੱਖ ਮੰਤਰੀ ਦੀ ਕਮਾਨ rekha gupta ਦੇ ਹੱਥਾਂ 'ਚ ਦਿੱਤੀ। ਜੇਕਰ ਅਸੀਂ rekha gupta ਦੇ ਰਾਜਨੀਤਿਕ ਸਫ਼ਰ ਦੀ ਗੱਲ ਕਰੀਏ ਤਾਂ rekha gupta ਨੇ ਪਹਿਲੀ ਵਾਰ ਵਿਧਾਨ ਸਭਾ ਚੋਣ ਜਿੱਤੀ ਹੈ। ਉਹ ਸ਼ਾਲੀਮਾਰ ਬਾਗ ਸੀਟ ਤੋਂ ਵਿਧਾਇਕਾ ਚੁਣੀ ਗਈ ਹੈ। ਉਹਨਾਂ ਨੇ ਵਿਧਾਨ ਸਭਾ ਚੋਣ 'ਚ ਆਮ ਆਦਮੀ ਪਾਰਟੀ ਦੀ ਉਮੀਦਵਾਰ ਵੰਦਨਾ ਕੁਮਾਰੀ ਨੂੰ 29,595 ਵੋਟਾਂ ਦੇ ਵੱਡੇ ਅੰਤਰ ਨਾਲ ਹਰਾਇਆ ਸੀ। rekha gupta ਬਚਪਨ ਤੋਂ ਹੀ RSS ਦੇ ਸਰਗਰਮ ਮੈਂਬਰ ਰਹੀ ਹੈ। ਸੰਘ ਦੀ ਵਿਦਿਆਰਥੀ ਸ਼ਾਖਾ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਰਾਹੀਂ ਉਹਨਾਂ ਨੇ ਵਿਦਿਆਰਥੀ ਰਾਜਨੀਤੀ 'ਚ ਦਾਖਲਾ ਲਿਆ। rekha gupta ਦਾ ਰਾਜਨੀਤਿਕ ਸਫ਼ਰ 1994 ਤੋਂ 1995 ਦੌਰਾਨ ਦੌਲਤ ਰਾਮ ਕਾਲਜ 'ਚ ਸਕੱਤਰ ਚੁਣੇ ਗਏ। 1995-96 'ਚ ਦਿੱਲੀ ਯੂਨੀਵਰਸਿਟੀ ਵਿਦਿਆਰਥੀ ਸੰਘ ਦੀ ਸਕੱਤਰ ਬਣੀ। 1996-97 'ਚ ਦਿੱਲੀ ਯੂਨੀਵਰਸਿਟੀ ਵਿਦਿਆਰਥੀ ਸੰਘ ਦੀ ਪ੍ਰਧਾਨ ਬਣੀ। 2003 ਤੋਂ 2004 'ਚ ਭਾਜਪਾ ਯੁਵਾ ਮੋਰਚਾ 'ਚ ਦਿੱਲੀ 'ਚ ਸਕੱਤਰ ਦੇ ਪਦ ਤੇ ਰਹੇ। 2004 ਤੋਂ 2006 ਭਾਜਪਾ ਯੁਵਾ ਮੋਰਚਾ ਦੀ ਰਾਸ਼ਟਰੀ ਸਕੱਤਰ ਬਣੇ। ਅਪ੍ਰੈਲ 2007 'ਚ ਉੱਤਰੀ ਪੀਤਮਪੁਰਾ ਵਾਰਡ ਤੋਂ ਪਾਰਸ਼ਦ ਬਣੇ। 2007 ਤੋਂ 2009 'ਚ ਮਹਿਲਾ ਕਲਿਆਣ ਤੇ ਬਾਲ ਵਿਕਾਸ ਕਮੇਟੀ ਦੀ ਪ੍ਰਧਾਨ ਬਣੇ। ਮਾਰਚ 2010 'ਚ ਭਾਜਪਾ ਦੀ ਰਾਸ਼ਟਰੀ ਕਾਰਜਕਾਰੀ ਦੀ ਮੈਂਬਰ ਬਣੇ। rekha gupta Shalimar ਬਾਗ ਵਾਰਡ ਤੋਂ ਵੀ ਕੌਂਸਲਰ ਰਹੇ। 2015 ਤੇ 2020 ਦੇ ਵਿਧਾਨ ਸਭਾ ਚੋਣਾਂ 'ਚ ਸ਼ਾਲੀਮਾਰ ਬਾਗ ਤੋਂ ਹਾਰੇ। ਮੂਲ ਰੂਪ 'ਚ ਹਰਿਆਣੇ ਦੇ ਜੀਂਦ ਨਾਲ ਸੰਬੰਧਿਤ rekha gupta ਦਾ ਜਨਮ 1974 'ਚ ਜੁਲਾਨਾ 'ਚ ਹੋਇਆ ਸੀ। rekha gupta ਦੇ ਪਿਤਾ ਦੀ ਨੌਕਰੀ SBI bank 'ਚ ਲੱਗਣ ਤੋਂ ਬਾਅਦ ਉਹਨਾਂ ਦਾ ਪਰਿਵਾਰ ਦਿੱਲੀ ਸ਼ਿਫਟ ਹੋ ਗਿਆ। ਹਾਲਾਂਕਿ ਹੁਣ ਵੀ ਉਹਨਾਂ ਦਾ ਪਰਿਵਾਰ ਜੁਲਾਨਾ ਵਿੱਚ ਕਾਰੋਬਾਰ ਕਰਦਾ ਹੈ। ਦਿੱਲੀ ਨਾਲ ਲੱਗਦੇ ਹਰਿਆਣੇ ਨਾਲ ਸੰਬੰਧ ਹੋਣ ਕਰਕੇ rekha gupta ਦਾ ਆਪਣੇ ਮੂਲ ਰਾਜ 'ਚ ਆਉਣਾ ਜਾਣਾ ਲਗਾਤਾਰ ਲੱਗਾ ਰਹਿੰਦਾ ਹੈ।